ਮੈਮ, ਅੱਜ ਟੀਚਰ ਡੇ ਹੈ ਔਰ ਟੀਚਰ ਨੂੰ ਗੁਰੂ ਦਾ ਦਰਜਾ ਦਿੱਤਾ ਗਿਆ ਹੈਗਾ ਔਰ ਤੁਹਾਡੇ ਸਕੂਲ ਦੇ ਟੀਚਰ ਨੂੰ ਸਨਮਾਨ ਵੀ ਮਿਲ ਰਿਹਾ ਹੈਗਾ, ਕੀ ਕਹੋਗੇ?
ਅੱਜ ਪੈ ਸਭ ਤੋਂ ਪਹਿਲਾਂ ਤਾਂ ਮੈਂ ਪੰਜ ਸਤੰਬਰ ਤੇ, ਜਿਹੜਾ ਕਿ ਅਸੀਂ ਟੀਚਰਸ ਡੇ ਦੇ ਤੌਰ ਤੇ ਮਨਾਉਂਦੇ ਹਾਂ, ਪੰਜਾਬ ਦੇ ਸਮੁੱਚੇ ਸਮਾਜ ਦੇ ਔਰ ਸਮੁੱਚੇ ਦੇਸ਼ ਦੇ ਟੀਚਰਸ ਨੂੰ ਆਪਣੇ ਤਹਿ ਦਿਲ ਤੋਂ ਮੁਬਾਰਕਾਂ ਦਿੰਦੀ ਹਾਂ, ਕਿਉਂਕਿ ਜਿਹੜਾ ਗੁਰੂ ਦਾ ਰੁਤਬਾ ਹੈ ਉਹ ਬਹੁਤ ਹੀ ਉੱਚਾ ਰੁਤਬਾ ਹੈ। ਜਿਹੜਾ ਵੀ ਇਨਸਾਨ ਆਪਣੇ ਗੁਰੂ ਦੀ ਇੱਜ਼ਤ ਨਹੀਂ ਕਰਦਾ, ਉਹ ਸਮਾਜ ਦੇ ਵਿੱਚ ਕਦੇ ਵੀ ਚੰਗੀ ਜਗ੍ਹਾ ਤੇ ਨਹੀਂ ਪਹੁੰਚ ਸਕਦਾ ਤੇ ਇਸ ਚੀਜ਼ ਨੂੰ ਆਪਾਂ ਸਾਰੇ ਹੀ ਸਮਝਦੇ ਹਾਂ। ਇਸ ਲਈ ਅੱਜ ਮੈਂ ਟੀਚਰਸ ਡੇ ਤੇ ਸਾਰੇ ਹੀ ਅਧਿਆਪਕ ਵਰਗ ਨੂੰ ਤਹਿ ਦਿਲ ਤੋਂ ਮੁਬਾਰਕਾਂ ਦਿੰਦੀ ਹਾਂ।
ਕਿੰਨੇ ਟੀਚਰ ਨੂੰ ਤੁਹਾਡੇ ਸਕੂਲ ਅੱਜ ਸਨਮਾਨਿਤ ਕੀਤਾ ਗਿਆ?
ਅੱਜ ਸਾਡੇ ਸਕੂਲ ਦੇ ਵਿੱਚ ਟੀਚਰਸ ਡੇ ਤੇ ਇੱਕ ਫੰਕਸ਼ਨ ਆਰਗੇਨਾਈਜ਼ ਕੀਤਾ ਗਿਆ ਔਰ ਇਸ ਫੰਕਸ਼ਨ ਦੇ ਵਿੱਚ ਤਿੰਨ ਅਧਿਆਪਕਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਹਾਂਜੀ।
ਅ, ਜਦੋਂ ਇੱਦਾਂ ਦੇ ਸਨਮਾਨ ਮਿਲਦੇ ਜੀ, ਕਿੱਦਾਂ ਦਾ ਲੱਗਦਾ ਹੈਗਾ?
ਬਹੁਤ ਚੰਗਾ ਲੱਗਦਾ ਹੈ ਜਦੋਂ ਸਮਾਜ ਵੱਲੋਂ ਤੁਹਾਨੂੰ ਪ੍ਰੋਤਸਾਹਿਤ ਕੀਤਾ ਜਾਂਦਾ ਹੈ, ਤੁਹਾਨੂੰ ਮਾਨ ਸਨਮਾਨ ਦਿੱਤਾ ਜਾਂਦਾ ਹੈ। ਪਰ ਮੈਂ ਸੋਚਦੀ ਹਾਂ ਕਿ ਅਸਲੀ ਮਾਨ ਸਨਮਾਨ ਤਾਂ ਉਹ ਹੁੰਦਾ ਹੈ ਜਦੋਂ ਤੁਸੀਂ ਕਿਤੇ ਕੰਮ ਕਰ ਰਹੇ ਹੋ ਔਰ ਸੱਚੇ ਦਿਲ ਨਾਲ ਕੰਮ ਕਰਦੇ ਹੋ ਤੇ ਉਸ ਸਮਾਜ ਦਾ ਇੱਕ ਇੱਕ ਬੱਚਾ, ਇੱਕ ਇੱਕ ਵਿਅਕਤੀ ਜਿਹੜਾ ਵੀ ਚਾਹ ਵੀ ਰਿਹਾ ਵੀ ਅਸੀਂ ਨਹੀਂ ਇਹਨਾਂ ਨੂੰ ਸਮਝਦੇ ਵੀ ਇਹ ਕੰਮ ਕਰਦੇ ਆ, ਉਹ ਵੀ ਆਪਣੇ ਦਿਲ ਤੋਂ ਤੁਹਾਨੂੰ ਕਹਿ ਰਹੇ ਹੁੰਦੇ ਆ ਕਿ ਨਹੀਂ, ਬਹੁਤ ਚੰਗਾ ਕੰਮ ਕੀਤਾ ਹੈ। ਅਸਲੀ ਮਾਨ ਸਨਮਾਨ ਤਾਂ ਉਹੀ ਹੁੰਦਾ ਹੈ। ਬਾਕੀ ਚਲੋ ਜਿਵੇਂ ਇੱਕ ਫਾਰਮੈਲਿਟੀਜ਼ ਹੁੰਦੀਆਂ ਸਮਾਜਿਕ ਤੌਰ ਤੇ ਵੀ, ਜਦੋਂ ਤੁਸੀਂ ਚੰਗੇ ਕੰਮ ਕਰਦੇ ਹੋ ਤਾਂ ਸਮਾਜ ਵਿੱਚ ਜਿੰਨੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ ਔਰ ਜਿੰਨੇ ਵੀ ਵੱਡੇ ਲੀਡਰਸ ਨੇ ਜਾਂ ਸਟੇਟ ਵਿੱਚ ਜਾਂ ਨੈਸ਼ਨਲ ਲੈਵਲ ਤੇ ਟੀਚਰਸ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਬਹੁਤ ਚੰਗੀ ਪਰੰਪਰਾ ਹੈ। ਇਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਔਰ ਮਹਿਸੂਸ ਹੁੰਦਾ ਕਿ ਅਸੀਂ ਹੋਰ ਚੰਗੇ ਕੰਮ ਕਰੀਏ।
ਬੋਲੋ। ਖਿਲਾਓ, ਖਿਲਾ ਦਿਓ ਥੋੜ੍ਹਾ ਜਿਹਾ, ਖਿਲਾ ਦਿਓ ਪੁੱਤ। ਇੱਧਰ।
ਟੀਮ ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੇ ਵੋਕੇਸ਼ਨਲ ਕੋਰਸਿਸ ਕਰਨ ਲਈ ਉਹਨਾਂ ਨੂੰ ਮੋਟੀਵੇਟ ਕਰਦੇ ਹਾਂ। ਇੱਕ ਇੱਕ ਬੰਦਾ ਔਰ ਨਾਲ ਦੀ ਨਾਲ ਹੀ ਬੱਚੇ, ਵਿਦਿਆਰਥੀ ਜਿਹੜੇ ਇਸ ਸਕੂਲ ਦੇ ਵਿੱਚ ਪੜ੍ਹਦੇ ਪਏ ਨੇ, ਜੇ ਉਹੀ ਡਿਸਿਪਲਿਨ ਵਿੱਚ ਨਹੀਂ ਰਹਿਣਗੇ, ਕਿਸੇ ਦੇ ਸਮਝਾਇਆ ਸਮਝਣਗੇ ਨਹੀਂ, ਤਾਂ ਇੱਕ ਸੰਸਥਾ ਕਦੇ ਵੀ ਉਹ ਜਿਹੜੀ ਹੈ ਉਹ ਪ੍ਰਗਤੀ ਨਹੀਂ ਕਰ ਸਕਦੀ। ਤੇ ਅੱਜ ਟੀਚਰਸ ਡੇ ਤੇ ਵਿਸ਼ੇਸ਼ ਤੌਰ ਤੇ ਮੇਰੇ ਸਕੂਲ ਵਿੱਚ ਔਰ ਮੇਰੇ ਸਕੂਲ ਨੂੰ ਚੁਣਨ ਲਈ ਕਿ ਜਿਹੜਾ ਅੱਜ ਟੀਚਰਸ ਡੇ ਦਾ ਪ੍ਰੋਗਰਾਮ ਹੈ, ਉਹ ਤੁਹਾਡੇ ਸਕੂਲ ਵਿੱਚ ਕੀਤਾ ਜਾਵੇ। I am feeling so much lucky ਕਿ ਜਿਹੜੀਆਂ ਮਹਾਨ ਸ਼ਖਸੀਅਤਾਂ ਜਿਨ੍ਹਾਂ ਨੂੰ ਅਸੀਂ ਅੱਜ ਸੰਸਥਾ ਦੇ ਨਾਲ ਜੁੜ ਕੇ ਮਾਨ ਸਨਮਾਨ ਦੇਣ ਜਾ ਰਹੇ ਹਾਂ, ਉਹਦੇ ਵਿੱਚ ਮੈਂ ਵੀ ਆਪਣੀ ਇੱਕ ਹਾਜ਼ਰੀ ਭਰ ਰਹੀ ਹਾਂ। ਔਰ ਮੈਂ ਹਮੇਸ਼ਾ ਹੀ ਦੁਆ ਕਰਦੀ ਹਾਂ, ਹਮੇਸ਼ਾ ਹੀ ਅਰਦਾਸ ਕਰਦੀ ਹਾਂ ਪਰਮਾਤਮਾ ਨੂੰ ਕਿ ਹੇ ਪਰਮਾਤਮਾ, ਮੈਨੂੰ ਇੰਨੀ ਕੁ ਸ਼ਕਤੀ ਦੇਈਂ, ਇੰਨੀ ਕੁ ਉਮਰ ਦੇਈਂ ਕਿ ਮੈਂ ਹਮੇਸ਼ਾ ਆਪਣੇ ਜਿਹੜੇ ਇਹਨਾਂ ਹੱਥਾਂ ਨਾਲ, ਇਹਨਾਂ ਕਰ ਕਮਲਾਂ ਨਾਲ ਹਮੇਸ਼ਾ ਹੀ ਚੰਗੇ ਕੰਮ ਕਰਦੀ ਰਵਾਂ। ਜਿਵੇਂ ਆਪਾਂ ਸਾਰੇ ਜਾਣਦੇ।
ਸਾਧਨ ਮੁਹੱਈਆ ਕਰਾਉਂਦੀ ਹੈ। ਮੈਂ ਇਸ ਵਾਸਤੇ ਸ਼ੁਕਰਗੁਜ਼ਾਰ ਹਾਂ ਸਾਡੀ ਸਾਰੀ ਟੀਮ ਦਾ, ਜਿਹੜੇ ਆਪਣੇ ਅਣਥੱਕ ਮਿਹਨਤ ਦੇ ਨਾਲ ਇਸ ਸੰਸਥਾ ਨੂੰ ਚਲਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਹੈ। ਮੈਂ ਧੰਨਵਾਦੀ ਹਾਂ ਤੁਹਾਡਾ ਸਾਰੇ ਟੀਚਰ ਸਾਹਿਬਾਨ ਦਾ ਵੀ, ਜਿਨ੍ਹਾਂ ਨੇ ਸਵੇਰ ਤੋਂ ਹੀ ਇਸ ਪ੍ਰੋਗਰਾਮ ਨੂੰ ਸਿਰੇ ਚਾੜ੍ਹਨ ਵਾਸਤੇ ਆਪਣੇ ਤਨ ਮਨ ਨਾਲ ਪੂਰਾ ਸਹਿਯੋਗ ਦੇ ਰਹੇ ਹੋ। ਬਾਕੀ ਬੱਚੇ ਜਿਹੜੇ ਇੰਨੀ ਗਰਮੀ ਦੇ ਵਿੱਚ ਵੀ ਕੁਛ ਪੱਖੇ ਤੋਂ ਬਗੈਰ ਵੀ ਬੈਠੇ ਆ, ਤੁਸੀਂ ਵੀ ਵਧਾਈ ਦੇ ਪਾਤਰ ਹੋ।
ਦੋਸਤੋ, ਤੇ ਨੈਕਸਟ ਪ੍ਰੋਗਰਾਮ ਹੋਰ ਬੱਚਿਆਂ ਨੇ ਵੀ ਸ਼ਾਇਦ ਕੁਝ ਕਰਨੇ ਹਨ। ਸਾਰਾ ਪ੍ਰੋਗਰਾਮ ਕੀ ਹੈ, ਇਹ ਕਿਸ ਤਰ੍ਹਾਂ ਕੀਤਾ ਜਾਣਾ ਹੈ, ਕੌਣ ਕੌਣ ਹਨ ਉਹ ਲੋਕ, ਸਾਰੀ ਜਿਹੜੀ ਹੈ ਉਹ ਉਹਦੀ ਜਿਹੜੀ ਡਿਸਕ੍ਰਿਪਸ਼ਨ ਹੈ ਉਹ ਸਾਡੇ ਕਲੱਬ ਦੇ ਪ੍ਰਧਾਨ ਸ਼੍ਰੀ ਓ ਪੀ ਕੁਮਾਰ ਜੀ ਹੁਣੇ ਹੀ ਦੇਣਗੇ ਤਾਂ ਕਿ ਪ੍ਰੋਗਰਾਮ ਨੂੰ ਅੱਗੇ ਚੱਲਦਾ ਕੀਤਾ ਜਾ ਸਕੇ। ਮੈਂ ਬੇਨਤੀ ਕਰਾਂ ਸ਼੍ਰੀ ਓ ਪੀ ਕੁਮਾਰ।
ਅੱਜ ਜਿਹੜਾ ਟੀਚਰ ਡੇ ਮਨਾਇਆ ਜਾ ਰਿਹਾ, ਸਾਰੇ ਪੰਜਾਬ ਲੈਵਲ ਤੇ ਤਾਂ ਹੁਸ਼ਿਆਰਪੁਰ 'ਚ ਮਨਾਇਆ ਜਾ ਰਿਹਾ, ਖਾਸ ਕਰਕੇ ਮੋਗੇ ਦਾ ਮਨਾਇਆ ਹੈਗਾ, ਭੀਮ ਨਗਰ ਸਕੂਲ 'ਚ ਮਨਾਇਆ ਹੈਗਾ। ਸੋਸ਼ਲ ਵੈਲਫੇਅਰ ਕਲੱਬ ਨੇ ਇਹ ਟੀਚਰ ਜਿਹੜਾ ਮਿੱਥਿਆ ਸੀਗਾ, ਕਈ ਵਾਰ ਕਈ ਸਾਲ ਤੋਂ ਚਾ ਕਰ ਰਹੇ ਨੇ, ਹਰ ਜਗ੍ਹਾ ਸਨਮਾਨ ਗਏ ਉਹਨੂੰ। ਅੱਜ ਤਿੰਨ ਟੀਚਰ ਸਨਮਾਨੇ ਗਏ ਨੇ। ਖਾਸ ਕਰਕੇ ਮੈਂ ਪ੍ਰੇਮ ਚੰਦ, ਜ਼ਿਲ੍ਹਾ ਪ੍ਰਧਾਨ ਸ਼ਹਿਰੀ ਮੋਗਾ ਤੋਂ, ਆਮ ਆਦਮੀ ਪਾਰਟੀ ਤੋਂ। ਜਿਹੜਾ ਇਹ ਟੀਚਰ ਡੇ ਆ, ਮੈਂ ਇਹ ਵੇਖਿਆ ਵੀ ਜਿੰਨੇ ਸਾਰੇ ਇਨਸਾਨ, ਜਿਹੜਾ ਇਨਸਾਨੀਅਤ ਦੇ ਸਿਸਟਮ ਦੇ ਨਾਲ ਵੇਖਿਆ ਜਾਵੇ ਤੇ ਇੱਕ ਟੀਚਰ ਹੀ ਹੈ ਜਿਹੜਾ ਸਾਰੇ ਹੀ ਸਮਾਜ ਨੂੰ, ਸਮਾਜ ਦੀ ਸਿਰਜਣਾ ਕਰਦਾ ਤੇ ਬੱਚਿਆਂ ਨੂੰ, ਜਿਹੜੇ ਅਨਭੋਲ ਬੱਚੇ ਹੁੰਦੇ ਉਹਨਾਂ ਨੂੰ ਜਿੱਥੇ ਕਿ ਮੈਂ ਅੱਗੇ ਬੱਚਿਆਂ ਨੂੰ ਵੀ ਕਹਿ ਕੇ ਚੁੱਕਿਆ, ਅਸੀਂ ਲੋਕ ਜਿਹੜਾ ਉੱਪਰ ਸੀਟਾਂ 'ਤੇ ਕਿਤੇ ਬੈਠੇ ਹਾਂ, ਉਹ ਇਹਨਾਂ ਟੀਚਰਾਂ ਦੀ ਬਦੌਲਤ ਬੈਠੇ ਹਾਂ। ਖਾਸ ਕਰਕੇ ਸਮਾਜ ਦੀ ਸਿਰਜਣਾ ਵਾਸਤੇ ਬਹੁਤ ਵੱਡਾ ਰੋਲ ਹੈ। ਮੈਂ ਅੱਜ ਦੇ ਦਿਨ 'ਤੇ ਸਾਰੇ ਹੀ ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਦੇ ਵਾਸੀਆਂ ਨੂੰ ਤੇ ਸਾਰੇ ਸਾਡੇ ਜਿਹੜੇ ਸਾਥੀ ਸੀਗੇ, ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਖਾਸ ਕਰਕੇ ਟੀਚਰਾਂ ਨੂੰ ਬਹੁਤ ਵੱਡੀ ਮੁਬਾਰਕ ਹੈ। ਟੀਚਰਾਂ ਨੂੰ ਇੱਕ ਗੱਲ ਇਹ ਵੀ ਹੈ, ਜਿਵੇਂ ਕਿ ਆਪਦੇ ਇਮਾਨਦਾਰੀ ਨਾਲ ਇਹ ਜੇਕਰ ਕਿਸੇ ਨੂੰ ਬੱਚੇ ਨੂੰ ਪੜ੍ਹਾਏ ਜਾਣ, ਮੈਂ ਸਮਝਦਾ ਉਹਦੀ ਜ਼ਿੰਦਗੀ ਬਣ ਜਾਂਦੀ ਹੈ ਤੇ ਟੀਚਰ ਨੂੰ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ ਅੱਜ ਦੇ ਦਿਨ 'ਤੇ। ਮੈਂ ਫਿਰ ਇਹਨਾਂ ਨੂੰ ਸਾਰੇ ਟੀਚਰ ਨੂੰ ਟੀਚਰਾਂ ਨੂੰ ਜੋ ਖਾਸ ਕਰਕੇ ਇੱਥੇ ਅੱਜ ਮੌਜੂਦ ਸੀ, ਉਹਨਾਂ ਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ, ਬੱਚਿਆਂ ਨੂੰ ਵੀ ਕਿਹਾ ਵੀ ਗੁਰੂ ਮੰਨੋ ਟੀਚਰ ਨੂੰ। ਜਿਹਨੇ ਗੁਰੂ ਮੰਨ ਲਿਆ ਟੀਚਰ ਨੂੰ, ਉਹ ਇਹ ਸਮਝ ਲਓ ਵੀ ਉਹ ਸਮਾਜ ਦੇ ਵਿੱਚ ਇੱਕ ਵਧੀਆ ਸਥਾਨ 'ਤੇ ਪਹੁੰਚੂਗਾ।
ਦਰਜਾ ਦਿੱਤਾ ਗਿਆ ਹੈਗਾ ਔਰ ਅੱਜ ਟੀਚਰ ਡੇ ਮਨਾ ਰਹੇ ਹੈਗੇ ਆ, ਤੁਹਾਡੇ ਵੱਲੋਂ ਵੀ ਟੀਚਰਾਂ ਨੂੰ ਸਨਮਾਨ ਕੀਤਾ ਗਿਆ ਜੀ, ਕੀ ਕਹੋਗੇ?
ਸੋਸ਼ਲ ਵੈਲਫੇਅਰ ਕਲੱਬ ਵੱਲੋਂ ਅੱਜ ਭੀਮ ਨਗਰ ਕੈਂਪ ਵਿਖੇ ਤਿੰਨ ਟੀਚਰਾਂ ਨੂੰ ਸਨਮਾਨਿਤ ਕੀਤਾ ਗਿਆ ਹੈ, ਜਿਹੜੇ ਆਪਣੇ ਆਪ 'ਚ ਇੱਕ ਬਹੁਤ ਵੱਡਾ ਰੁਤਬਾ ਰੱਖਦੇ ਸੀ ਸਮਾਜ ਦੇ ਵਿੱਚ। ਇਹਨਾਂ ਟੀਚਰਾਂ ਨੇ ਆਪਣੀ ਡਿਊਟੀ ਨਿਭਾਉਣ ਦੇ ਨਾਲ ਨਾਲ ਸਮਾਜ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਪਾਇਆ ਹੈਗਾ, ਜਿਹੜਾ ਕਿ ਸਰਾਹਨੀय ਹੈ। ਇਸ ਕਰਕੇ ਹੀ ਇਹਨਾਂ ਤਿੰਨਾਂ ਟੀਚਰਾਂ ਨੂੰ, ਇੱਕ ਹੈਗੇ ਇਹਨਾਂ 'ਚ ਮਨੂ ਸ਼ਰਮਾ ਜੀ, ਇੱਕ ਹੈਗੇ ਸਾਡੇ ਪ੍ਰੋਫੈਸਰ ਬਲਵਿੰਦਰ ਸਿੰਘ ਜੀ, ਤੀਜੇ ਹੈਗੇ ਪ੍ਰਿੰਸੀਪਲ ਮੈਡਮ ਮਨਜੀਤ ਕੌਰ ਜੀ, ਇਹਨਾਂ ਨੂੰ ਇਸ ਸਟੇਜ ਤੋਂ ਅੱਜ ਸਨਮਾਨਿਤ ਕੀਤਾ ਗਿਆ ਹੈਗਾ। ਮੈਂ ਕਲੱਬ ਦਾ ਪ੍ਰਧਾਨ ਦੇ ਹੋਣ ਦੇ ਨਾਤੇ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦਾ, ਅਗਾਂਹ ਤੋਂ ਵੀ ਜਦੋਂ ਵੀ ਕੋਈ ਇਹੋ ਜਿਹੀ ਸਮਾਜਿਕ ਕਾਰਵਾਈ ਸਾਡੇ ਹੁੰਦੇ ਹੈਗੇ ਆ, ਉਹਦੇ ਵਿੱਚ ਵੀ ਸਾਡਾ ਪਹਿਲਾਂ ਵੀ ਯੋਗਦਾਨ ਰਹਿੰਦਾ ਹੈਗਾ, ਆਉਣ ਵਾਲੇ ਸਮੇਂ ਵਿੱਚ ਵੀ ਇਹ ਸੰਸਥਾ ਵੱਲੋਂ ਵੱਧ ਚੜ੍ਹ ਕੇ ਅਜਿਹੇ ਯੋਗਦਾਨ ਦਿੱਤੇ ਜਾਣ।